ਕਿਹਦੀ ਉੱਪਰ ਕਰਨੀ ਕਿਹਦੀ ਨੀਵੇਂ ਕਰਨੀ ਆ ਇਹ ਪ੍ਰਮਾਤਮਾ ਦੇ ਹੱਥ 'ਚ ਵਾ।
ਠੀਕ ਆ ਮੁੰਡਿਆ
ਬੜਿਆਂ ਬੜਿਆਂ ਦੀਆਂ
ਇੱਧਰ ਦੇਖੋ ਭਾਈ, ਇੱਧਰ ਦੇਖੋ।
ਕਿਦਾਂ ਯਾਰ
ਜਿਹੜੀਆਂ ਮੁੱਛਾਂ ਨੀਵੀਆਂ
ਰੋਹੋ ਇੱਧਰ ਦੇਖੋ ਇੱਧਰ।
ਇਹ ਛੱਡ ਦੇ ਯਾਰ
ਇਹ ਕਿਲਾ ਮੰਨਿਆ ਜਾਂਦਾ ਸੀ ਡੇਰਾ ਕਾਂਗਰਸ
ਉਹ
ਮੇਰਾ ਨਹੀਂ ਹੈਗਾ
ਦਾ
ਢਾਹ ਗਿਆ ਕਿਲਾ ਖਤਮ ਹੋ ਗਿਆ ਕਿਲਾ ਹੁਣ
ਇੱਧਰ ਦੇਖੋ ਇੱਧਰ। ਹਾਂਜੀ ਭਾਈ ਜਿੱਤ ਨੂੰ ਕਿਵੇਂ ਵੇਖਦੇ ਹੋ?
ਹਾਂਜੀ
ਜਿੱਤ ਨੂੰ ਵੇਖਦੇ ਹੋ?
ਨਹੀਂ ਜੀ ਤੂੰ ਵੱਡੀ ਖੁਸ਼ੀ ਕਿਹੜੀ ਗੱਲ ਹੈ? ਕਿਹੜੀ ਜਿੱਤ? ਲੋਕਾਂ ਦੀ ਜਿੱਤ, ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦੀ ਜਿੱਤ। ਮੈਂ ਸਾਰਾ ਜਿਹੜਾ ਸਿਹਰਾ ਵਾ ਤੇ ਜਿੰਨਾ ਜਿੰਨਾ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ, ਇਹ ਉਹਨਾਂ ਦੀ ਜਿੱਤ ਆ, ਗੁਰਦੀਪ ਸਿੰਘ ਰੰਧਾਵੇ ਦੀ ਜਿੱਤ।
ਜਿਹੜਾ ਗੜ ਮੰਨਿਆ ਜਾਂਦਾ ਸੀ ਪਰਿਵਾਰਵਾਦ ਦਾ, ਜਿਹੜਾ ਗੜ ਮੰਨਿਆ ਜਾਂਦਾ ਸੀਗਾ ਜੀ ਹਾਂ ਮੁੱਛ ਹੁਣ ਫਿਰ ਪੂਰੀ ਜੀ?
ਤੋੜ ਤਾਂ ਅੱਜ ਖਤਮ ਕਰਤਾ। ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਿਹਾ। ਮੁੱਛ ਪੂਰੀ।
ਪਹਿਲਾਂ ਵੀ ਤੇ ਹੁਣ ਵੀ ਤੇ ਗਾਂਹ ਵੀ ਮੁੱਛ ਉੱਤੇ ਡੇਰੇ ਦੇ ਲੋਕਾਂ ਦੀ ਮੁੱਛ ਵੀ
ਥਾਪੀਆਂ
ਰੰਧਾਵਾ ਸਾਹਿਬ।
ਉੱਤੇ ਰਹੇ
ਬਿਲਕੁਲ ਉੱਤੇ ਰਹੇਗੀ ਡੇਰਾ ਬਾਬਾ ਨਾਨਕ ਦੀ ਮੁੱਛ ਲੋਕਾਂ ਦੀ ਜਿਹੜਾ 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 ਕਿਲ੍ਹਾ ਪੰਜਾਂ ਸਾਲਾਂ ਬਾਅਦ ਡੇਰਾ ਬਾਬਾ ਨਾਨਕ ਲੋਕਾਂ ਢਾਇਆ।
ਰੰਧਾਵਾ ਸਾਹਿਬ ਰੰਧਾਵਾ ਸਾਹਿਬ। ਰੰਧਾਵਾ ਸਾਹਿਬ, ਪਾੜੇ ਨੇ ਥਾਪੀ ਮਾਰੀ ਔਰ ਗੱਡੀ ਤੇ ਚੜ ਕੇ, ਤੁਸੀਂ ਥਾਪੀ ਮਾਰਦੇ ਹੋ।
ਆ ਮਾਰੀ ਅੱਜ ਗੁਰਦਾਸਪੁਰ ਹੀ ਮਾਰੀ
ਮੈਂ ਤਾਂ ਮਰ ਫੇਰ ਆ ਪਿੱਛੇ
ਮਾਰ ਦਿਓ ਫੇਰ ਮਾਰ ਦਿਓ
ਲਾ ਸਾਹਿਬ ਤੁਹਾਡੇ ਬੜੇ ਬੜੇ ਰੋਬ ਲਾਏ ਬੜੇ ਰੋਬ ਲਾਹੀ
ਜਿਹੜੇ ਆਰੋਪ ਲਾਏ ਸੀਗੇ ਗੈਂਗਸਟਰ ਦੇ ਆਰੋਪ ਲਾਏ ਸੀਗੇ।
ਆ ਗੈਂਗਸਟਰ ਦਾ ਬੜਾ ਰੋਪ ਚੱਲਦਾ ਰਿਹਾ
ਉਹ ਗੈਂਗਸਟਰ ਦਾ ਜਿਹੜਾ ਰੋਪ ਲਾਉਂਦਾ, ਉਹਨੂੰ ਪੁੱਛੋ ਅਨਸਾਰ ਉਹ ਮੁਖਤਾਰ ਅੰਸਾਰੀ ਉਹਦਾ ਕੀ ਲੱਗਦਾ ਹੈ? ਜਿਹੜੀ ਵਿਧਾਨ ਸਭਾ ਚ ਮਜੀਠੀਆ ਨੇ ਫੋਟੋ ਵਿਖਾਈ ਉਹ ਕੀ ਲੱਗਦਾ ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ?
ਇੱਧਰ ਭਾਈ ਇੱਧਰ ਦੇਖੋ ਇੱਧਰ ਮਹਿੰਦਰੋ ਭਾਈ ਇੱਧਰ ਦੇਖੋ ਇੱਧਰ ਥੋੜਾ ਜਿਹਾ
ਮੇਰੇ ਤਾਂ ਭਾਈ ਸਾਹਿਬ ਕਿਸੇ ਨਾਲ ਕੋਈ ਸਬੰਧ ਨਹੀਂ ਗੇ, ਮੈਂ ਤੇ ਕਾਂ ਵਰਕਰ ਹਾਂ। ਇਹ ਇਲਜ਼ਾਮਾਂ ਤੱਕ ਹੀ ਆ, ਜਦੋਂ ਬੰਦਾ ਹਾਰਦਾ ਹੋਵੇ ਐਸੇ ਇਲਜ਼ਾਮ ਲਾਉਂਦਾ ਹੈ। ਜਾਂ ਮੈਂ ਦੱਸਾਂਗਾ ਤੁਹਾਨੂੰ, ਮੈਂ 27 ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ ਕਿਤਾਬ ਕਰਾਂਗਾ
ਹੁਣ ਮੰਤਰੀ ਬਣ ਜਾ ਰਹੇ ਮੰਤਰੀ ਬਣ ਮੰਤਰੀ ਬਣ ਜਾ ਰਹੇ ਹੋ
ਲੱਗਦਾ ਨਹੀਂ ਮੁੱਛ ਅੱਗੇ ਮੁੱਛ ਕਰਿਓ
ਉਹ ਨ- ਭਰਾਵਾ ਉਹ ਭਰਾਵਾ ਮੈਂ ਇੰਨੇ ਜੋਗਾ ਨਹੀਂ
ਰੰਧਾਵਾ ਸਾਹਿਬ ਹੁਣ ਫਾਈਲਾਂ ਖੁੱਲਣਗੀਆਂ ਜਿਹੜੇ ਕਹਿੰਦੇ ਸੀਗੇ
ਅੱਗੇ ਹੁਣ
ਮੈਨੂੰ ਜੋ ਪ੍ਰਮਾਤਮਾ ਹੁਕਮ ਕਰੇਗਾ। ਵੇਖੋ ਪਾਰਟੀ ਨੇ ਟਿਕਟ ਦਿੱਤੀ।
ਕੰਮ ਹੁਣ ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ?
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਟਿਕਟ ਦਿੱਤੀ, ਸਾਡੀ ਪਾਰਟੀ ਦੇ ਸੁਪਰੀਮੋ
ਪਹਿ- ਪਹਿਲ ਦੇ
ਉਹ ਬਸ ਕਰੋ
ਅਰਵਿੰਦ ਕੇਜਰੀਵਾਲ
ਆਧਾਰ ਤੇ
ਭਰਾ ਪੁੱਛ
ਜੀ, ਡਾਕਟਰ ਸੰਦੀਪ ਪਾਠਕ ਨੇ, ਉਹਨਾਂ ਮੈਨੂੰ ਇਹਨੇ ਯੋਗ ਸਮਝਿਆ, ਮੈਨੂੰ ਟਿਕਟ ਦਿੱਤੀ।
ਫੋਟੋ ਖਿੱਚ ਲੈ ਸ਼ੋਕੇ ਫੋਟੋ
ਇਹ ਸਾਰਾ ਉਹਨਾਂ ਪਾਰਟੀ ਦੇ ਕਰਕੇ ਮੈਂ ਜਿੱਥੇ ਪਹੁੰਚਿਆ, ਹਮੇਸ਼ਾ ਹੀ ਇਹ
ਹੁਣ ਪਹਿਲ
ਮਨੀ ਦੇਣੀ ਜੇ
ਸਾ- ਉਹਨਾਂ ਸਾਰਿਆਂ ਦੀ ਝੋਲੀ ਹੈ।
ਫਾਈਲਾਂ ਖੁੱਲਣਗੀਆਂ ਫਾਈਲਾਂ ਖੁੱਲਣਗੀਆਂ ਫਾਈਲਾਂ
ਹੁਣ ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ
ਫਾਈਲਾਂ ਖੁੱਲਣਗੀਆਂ ਜੀ ਰੰਧਾਵਾ ਸਾਹਿਬ ਉਹਨਾਂ ਦੀਆਂ।
ਖੁੱਲਣਗੀਆਂ ਫਾਈਲਾਂ
ਮੈਨੂੰ ਉੱਥੋਂ ਤੱਕ ਪਹੁੰਚਾਤਾ ਵਾ ਤੁਸੀਂ, ਖੁਲਾ ਕੇ ਛੱਡਾਂਗਾ। ਕਿਹਦੀ ਉੱਪਰ ਕਰਨੀ, ਕਿਹਦੀ ਨੀਵੇਂ ਕਰਨੀ ਆ, ਇਹ ਪ੍ਰਮਾਤਮਾ ਦੇ ਹੱਥ 'ਚ ਵਾ।
ਠੀਕ ਆ ਮੁੰਡਿਆ
ਬੜਿਆਂ ਬੜਿਆਂ ਦੀਆਂ
ਇੱਧਰ ਦੇਖੋ ਭਾਈ, ਇੱਧਰ ਦੇਖੋ।
ਕਿਦਾਂ ਯਾਰ
ਜਿਹੜੀਆਂ ਮੁੱਛਾਂ ਨੀਵੀਆਂ
ਰੋਹੋ ਇੱਧਰ ਦੇਖੋ ਇੱਧਰ।
ਇਹ ਛੱਡ ਦੇ ਯਾਰ
ਇਹ ਕਿਲਾ ਮੰਨਿਆ ਜਾਂਦਾ ਸੀ ਡੇਰਾ ਕਾਂਗਰਸ
ਉਹ
ਮੇਰਾ ਨਹੀਂ ਹੈਗਾ
ਦਾ
ਢਾਹ ਗਿਆ ਕਿਲ੍ਹਾ ਖਤਮ ਹੋ ਗਿਆ ਕਿਲ੍ਹਾ ਹੁਣ
ਇੱਧਰ ਦੇਖੋ ਇੱਧਰ। ਹਾਂਜੀ ਭਾਈ ਜਿੱਤ ਨੂੰ ਕਿਵੇਂ ਵੇਖਦੇ ਹੋ?
ਹਾਂਜੀ
ਜਿੱਤ ਨੂੰ ਵੇਖਦੇ ਹੋ?
ਨਹੀਂ ਜੀ ਤੂੰ ਵੱਡੀ ਖੁਸ਼ੀ ਕਿਹੜੀ ਗੱਲ ਹੈ? ਕਿਹੜੀ ਜਿੱਤ? ਲੋਕਾਂ ਦੀ ਜਿੱਤ, ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦੀ ਜਿੱਤ। ਮੈਂ ਸਾਰਾ ਜਿਹੜਾ ਸਿਹਰਾ ਵਾ ਤੇ ਜਿੰਨਾ ਜਿੰਨਾ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ, ਇਹ ਉਹਨਾਂ ਦੀ ਜਿੱਤ ਆ, ਗੁਰਦੀਪ ਸਿੰਘ ਰੰਧਾਵੇ ਦੀ ਜਿੱਤ।
ਜਿਹੜਾ ਗੜ ਮੰਨਿਆ ਜਾਂਦਾ ਸੀ ਪਰਿਵਾਰਵਾਦ ਦਾ, ਜਿਹੜਾ ਗੜ ਮੰਨਿਆ ਜਾਂਦਾ ਸੀਗਾ ਜੀ ਹਾਂ ਮੁੱਛ ਹੁਣ ਫਿਰ ਪੂਰੀ ਜੀ?
ਤੋੜ ਤਾਂ ਅੱਜ ਖਤਮ ਕਰਤਾ। ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਿਹਾ। ਮੁੱਛ ਪੂਰੀ।
ਪਹਿਲਾਂ ਵੀ ਤੇ ਹੁਣ ਵੀ ਤੇ ਗਾਂਹ ਵੀ ਮੁੱਛ ਉੱਤੇ ਡੇਰੇ ਦੇ ਲੋਕਾਂ ਦੀ ਮੁੱਛ ਵੀ
ਥਾਪੀਆਂ
ਰੰਧਾਵਾ ਸਾਹਿਬ।
ਉੱਤੇ ਰਹੇ
ਬਿਲਕੁਲ ਉੱਤੇ ਰਹੇਗੀ ਡੇਰਾ ਬਾਬਾ ਨਾਨਕ ਦੀ ਮੁੱਛ ਲੋਕਾਂ ਦੀ ਜਿਹੜਾ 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 ਕਿਲ੍ਹਾ ਪੰਜਾਂ ਸਾਲਾਂ ਬਾਅਦ ਡੇਰਾ ਬਾਬਾ ਨਾਨਕ ਲੋਕਾਂ ਢਾਇਆ।
ਰੰਧਾਵਾ ਸਾਹਿਬ ਰੰਧਾਵਾ ਸਾਹਿਬ। ਰੰਧਾਵਾ ਸਾਹਿਬ, ਪਾੜੇ ਨੇ ਥਾਪੀ ਮਾਰੀ ਔਰ ਗੱਡੀ ਤੇ ਚੜ ਕੇ, ਤੁਸੀਂ ਥਾਪੀ ਮਾਰਦੇ ਹੋ।
ਆ ਮਾਰੀ ਅੱਜ ਗੁਰਦਾਸਪੁਰ ਹੀ ਮਾਰੀ
ਮੈਂ ਤਾਂ ਮਰ ਫੇਰ ਆ ਪਿੱਛੇ।
ਮਾਰ ਦਿਓ ਫੇਰ ਮਾਰ ਦਿਓ।
ਲਾ ਸਾਹਿਬ ਤੁਹਾਡੇ ਬੜੇ ਬੜੇ ਰੋਬ ਲਾਏ।
ਜਿਹੜੇ ਆਰੋਪ ਲਾਏ ਸੀਗੇ ਗੈਂਗਸਟਰ ਦੇ ਆਰੋਪ ਲਾਏ ਸੀਗੇ।
ਬੜੇ ਰੋਪ ਲਾ ਸੀ
ਆ ਗੈਂਗਸਟਰ ਦਾ ਬੜਾ ਰੋਪ ਚੱਲਦਾ ਰਿਹਾ।
ਉਹ ਗੈਂਗਸਟਰ ਦਾ ਜਿਹੜਾ ਰੋਪ ਲਾਉਂਦਾ ਉਹਨੂੰ ਪੁੱਛੋ ਅਨਸਾਰ ਉਹ ਮੁਖਤਾਰ ਅੰਸਾਰੀ ਉਹਦਾ ਕੀ ਲੱਗਦਾ ਜਿਹੜੀ ਵਿਧਾਨ ਸਭਾ 'ਚ ਮਜੀਠੀਆ ਨੇ ਫੋਟੋ ਵਿਖਾਈ ਉਹ ਕੀ ਲੱਗਦਾ ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ?
ਇੱਧਰ ਭਾਈ ਇੱਧਰ ਵੇਖੋ ਇੱਧਰ ਮਹਿੰਦਰੋ ਭਾਈ ਇੱਧਰ ਵੇਖੋ ਇੱਧਰ ਥੋੜਾ ਜਿਹਾ
ਮੇਰੇ ਤਾਂ ਭਾਈ ਸਾਹਿਬ ਕਿਸੇ ਨਾਲ ਕੋਈ ਸਬੰਧ ਨਹੀਂ ਗੇ, ਮੈਂ ਤੇ ਕਾਂ ਵਰਕਰ ਹਾਂ। ਇਹ ਇਲਜ਼ਾਮਾਂ ਤੱਕ ਹੀ ਆ, ਜਦੋਂ ਬੰਦਾ ਹਾਰਦਾ ਹੋਵੇ ਐਸੇ ਇਲਜ਼ਾਮ ਲਾਉਂਦਾ ਹੈ। ਜਾਂ ਮੈਂ ਦੱਸਾਂਗਾ ਤੁਹਾਨੂੰ, ਮੈਂ 27 ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ ਕਿਤਾਬ ਕਰਾਂਗਾ
ਹੁਣ ਮੰਤਰੀ ਬਣ ਜਾ ਰਹੇ ਮੰਤਰੀ ਬਣ ਮੰਤਰੀ ਬਣ ਜਾ ਰਹੇ ਹੋ
ਲੱਗਦਾ ਨਹੀਂ ਮੁੱਛ ਅੱਗੇ ਮੁੱਛ ਕਰਿਓ
ਉਹ ਨ- ਭਰਾਵਾ ਉਹ ਭਰਾਵਾ ਮੈਂ ਇੰਨੇ ਜੋਗਾ ਨਹੀਂ
ਰੰਧਾਵਾ ਸਾਹਿਬ ਹੁਣ ਫਾਈਲਾਂ ਖੁੱਲਣਗੀਆਂ ਜਿਹੜੇ ਕਹਿੰਦੇ ਸੀਗੇ
ਅੱਗੇ ਹੁਣ
ਮੈਨੂੰ ਜੋ ਪ੍ਰਮਾਤਮਾ ਹੁਕਮ ਕਰੇਗਾ।
ਕੰਮ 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 ਅਵਤਾਰ
ਵੇਖੋ ਪਾਰਟੀ ਨੇ ਟਿਕਟ ਦਿੱਤੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਟਿਕਟ ਦਿੱਤੀ, ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਡਾਕਟਰ ਸੰਦੀਪ ਪਾਠਕ ਨੇ, ਉਹਨਾਂ ਮੈਨੂੰ ਇਹਨੇ ਯੋਗ ਸਮਝਿਆ, ਮੈਨੂੰ ਟਿਕਟ ਦਿੱਤੀ।
ਕੰਮ ਹੁਣ ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ? ਪਹਿ- ਪਹਿਲ ਦੇ ਆਧਾਰ ਤੇ
ਫੋਟੋ ਖਿੱਚ ਲੈ ਸ਼ੋਕੇ ਫੋਟੋ ਫੋਟੋ ਖਿੱਚ
ਇਹ ਸਾਰਾ ਉਹਨਾਂ ਪਾਰਟੀ ਦੇ ਕਰਕੇ ਮੈਂ ਜਿੱਥੇ ਪਹੁੰਚਿਆ ਹਮੇਸ਼ਾ ਹੀ ਇਹ
ਹੁਣ ਪਹਿਲ
ਮਨੀ ਤੇ ਨਹੀਂ ਜੇ।
ਸਾ- ਉਹਨਾਂ ਸਾਰਿਆਂ ਦੀ ਝੋਲੀ ਹੈ
ਫਾਈਲਾਂ ਖੋਲਣਗੀਆਂ ਫਾਈਲਾਂ ਖੋਲਣਗੀਆਂ ਫਾਈਲਾਂ ਖੋਲਣਗੀਆਂ
ਹੁਣ ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ?
ਫਾਈਲਾਂ ਖੁੱਲਣਗੀਆਂ ਜੀ ਰੰਧਾਵਾ ਸਾਹਿਬ ਉਹਨਾਂ ਦੀਆਂ।
ਮੈਨੂੰ ਉੱਥੋਂ ਤੱਕ ਪਹੁੰਚਾਤਾ ਵਾ ਤੁਸੀਂ ਖਿਲਾ ਕੇ ਛੱਡਾਂਗਾ।